ਮੈਂ ਜਦੋਂ ਫਿਲਮ ਦੇਖ ਰਿਹਾ ਸੀ, ਮੈਂ ਉਸ ਇਤਿਹਾਸ ਦੇ ਵਿੱਚ ਚਲਾ ਗਿਆ ਕਿ ਉਹ ਜਹਾਜ਼ ਦੇ ਵਿੱਚ ਕੀ ਵਾਪਰਿਆ, ਕਿੰਨੇ ਲੋਕ ਸ਼ਹੀਦ ਹੋਏ, ਕਿੰਨੇ ਲੋਕਾਂ ਦੀਆਂ ਜਾਨਾਂ ਗਈਆਂ। ਉਹਦੇ ਬਾਵਜੂਦ ਵੀ ਉਹ ਮਤਲਬ ਲੜਦੇ ਰਹੇ। ਇਹ ਉੱਨੀ ਸੌ ਚੌਦਾਂ ਦਾ ਇਤਿਹਾਸ ਹੈ, ਅੱਜ ਇਸ ਨੂੰ ਇੱਕ ਸੌ ਗਿਆਰਾਂ ਸਾਲ ਹੋ ਗਏ ਔਰ ਇੱਕ ਸੌ ਗਿਆਰਾਂ ਸਾਲ ਦੇ ਵਿੱਚ ਉਹ ਲੜੀ ਰੁਕੀ ਨਹੀਂ। ਉਸ ਤੋਂ ਬਾਅਦ ਵੀ ਸਾਡੇ ਲੋਕ ਆਪਣੇ ਹੱਕ ਲਈ, ਸੱਚ ਲਈ ਲੜ ਵੀ ਰਹੇ ਆ, ਸ਼ਹੀਦ ਵੀ ਹੋ ਰਹੇ ਆ। ਅੱਜ ਵੀ ਉਹ ਸਾਡੇ ਲੋਕਾਂ 'ਚ ਜਜ਼ਬਾ ਹੈਗਾ, ਉਹ ਚਾਹੇ ਕਿਸਾਨੀ ਧਰਨੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤਾਂ ਇਹ ਜਜ਼ਬਾ ਸਾਡੇ ਬਜ਼ੁਰਗਾਂ ਤੋਂ ਚੱਲਿਆ ਆ ਰਿਹਾ। ਤਾਂ ਮੈਂ ਉਹ ਜਦੋਂ ਦੇਖ ਰਿਹਾ ਸੀ ਜਹਾਜ਼ ਦੇ ਵਿੱਚ, ਤਾਂ ਮੈਂ ਸੋਚਿਆ ਸੀ ਕਿ ਇਹ ਇਹ ਜਿਹੜਾ ਖੂਨ ਹੈ ਸਾਡੀਆਂ ਰਗਾਂ 'ਚ ਧੜਕਦਾ ਹੋਇਆ, ਅੱਜ ਇੱਕ ਸੌ ਗਿਆਰਾਂ ਸਾਲ ਬਾਅਦ ਸਾਡੀਆਂ ਰਗਾਂ ਦੇ ਵਿੱਚ ਵੀ ਹੈਗਾ ਤੇ ਅਸੀਂ ਇੰਨੀ ਜੁਰਤ ਨਾਲ ਆਪਣੀ ਗੱਲ ਕਹਿ ਲੈਂਦੇ ਹਾਂ।
ਬਾਈ, ਜਦੋਂ ਉਹ ਸੀਨ ਪਰਫਾਰਮ ਕਰ ਰਹੀ ਸੀ ਤੁਸੀਂ ਵੀ, ਜਦੋਂ ਗੁਰਦਿੱਤ ਸਿੰਘ ਹੋਰਾਂ ਦੇ ਸਾਹਮਣੇ ਇੱਕ ਤੋਂ ਵੱਧ ਕੇ ਇੱਕ ਨੌਜਵਾਨ ਆਉਂਦੇ ਨੇ ਵੀ ਪਹਿਲਾਂ ਜੇ ਗੋਲੀ ਵੱਜੇ ਤਾਂ ਮੇਰੇ ਸੀਨੇ 'ਚ ਵੱਜੇ, ਉਹ ਜਜ਼ਬਾ ਜਦੋਂ ਪਰਫਾਰਮ ਕੀਤਾ ਜਾ ਰਿਹਾ ਸੀ, ਉਹਨੂੰ ਜਦੋਂ ਫਿਲਮਾਇਆ ਜਾ ਰਿਹਾ ਸੀ, ਤੇ ਉਦੋਂ ਦਿਲ ਦੇ ਵਿੱਚ ਇੱਕ ਪ੍ਰਾਊਡ ਫੀਲ ਹੁੰਦਾ ਸੀ, ਲੂੰ ਕੰਡੇ ਖੜੇ ਹੁੰਦੇ ਸੀ ਵੀ ਉਹਨਾਂ ਦੇ ਵਿੱਚ ਉਸ ਟਾਈਮ ਦੇ ਉੱਤੇ ਵੀ ਕਿੰਨੀ ਸਪਿਰਿਟ ਸੀਗੀ ਜਾਂ ਕਿੰਨਾ ਉਹਨਾਂ ਦਾ ਦਿਲ ਵੱਡਾ ਸੀਗਾ, ਕਿੰਨਾ ਉਹਨਾਂ ਦੇ ਵਿੱਚ ਜਿਗਰਾ ਸੀਗਾ ਕਿ ਇੱਕ ਤੋਂ ਵੱਧ ਕੇ ਇੱਕ ਖੜੇ ਹੋ ਜਾਂਦੇ ਸੀ ਅੱਗੇ।
ਜੀ, ਇਹ ਜਿਗਰਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਤੋਂ ਮਿਲਿਆ। ਉਹਨਾਂ ਨੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰਾਂ। ਤਾਂ ਉਹਨਾਂ ਨੂੰ ਜਦੋਂ ਕਿਸੇ ਨੇ ਸਵਾਲ ਕੀਤਾ ਹੋਣਾ ਵੀ ਤੁਸੀਂ ਆਪਣੇ ਬੱਚੇ ਵਾਰਤੇ, ਤੁਹਾਨੂੰ ਕੀ ਮਿਲਿਆ, ਫਿਰ ਉਹਨਾਂ ਨੇ ਕਿਹਾ ਕਿ ਜਿਹੜੇ ਹਜ਼ਾਰਾਂ ਨੇ ਇਹ ਮੇਰੇ ਬੱਚੇ ਨੇ। ਸੋ ਉਹ ਜਿਨ੍ਹਾਂ ਦੇ ਅਸੀਂ ਬੱਚੇ ਆ, ਉਹਨਾਂ ਨੇ ਐਡਾ ਜੇਰਾ ਰੱਖਿਆ, ਸਾਡਾ ਤਾਂ ਮਤਲਬ ਇਹ ਤਾਂ ਬਹੁਤ ਛੋਟਾ ਕੰਮ ਕਰ ਰਹੇ ਹਨ ਜੀ।
ਸ਼ਰਨ ਸਰ ਉਹਨਾਂ ਦੇ ਕੰਮ ਦੀ ਹਮੇਸ਼ਾ ਹੀ ਬਹੁਤ ਤਾਰੀਫ ਹੋਈ ਹੈ ਤੇ ਇਸ ਵਾਰ ਉਹਨਾਂ ਨੇ ਵਾਕਈ ਮੈਨੂੰ ਲੱਗਦਾ ਆਪਣੀ ਕੈਪੇਬਿਲਿਟੀ ਤੋਂ ਵੀ ਬਹੁਤ ਜ਼ਿਆਦਾ ਪਰੇ ਦਾ ਕੰਮ ਕੀਤਾ ਹੈ, ਕਿਉਂਕਿ ਜਿੰਨੇ ਉਹਨਾਂ ਨੇ ਪਹਿਲਾਂ ਫਿਲਮਾਂ ਬਣਾਈਆਂ ਨੇ ਉਦੋਂ ਵੀ ਜ਼ਿਆਦਾ ਕਿਤੇ ਉੱਤੇ ਦੇ ਇੱਕ ਮਾਈਲਸਟੋਨ ਸੈੱਟ ਕਰ ਦਿੱਤਾ। ਕਿੰਨਾ ਕੁ ਪ੍ਰਾਊਡ ਫੀਲ ਕਰ ਰਹੇ ਹੋ ਇਸ ਫਿਲਮ ਦਾ ਹਿੱਸਾ ਬਣ ਕੇ ਜਾਂ ਸ਼ਰਨ ਭਾਜੀ ਉਹਨਾਂ ਨਾਲ ਕੰਮ?
ਮੈਂ ਸ਼ਰਨ ਭਾਜੀ ਬਾਰੇ ਮੈਂ ਆਡੀਅੰਸ ਨੂੰ ਦੱਸੂੰਗਾ ਕਿ ਉਹ ਡਾਇਰੈਕਟਰ ਤੋਂ ਪਹਿਲਾਂ ਕਮਾਲ ਦੇ ਪੇਂਟਰ ਨੇ। ਸਿੱਖ ਇਤਿਹਾਸ ਨਾਲ ਸੰਬੰਧਿਤ ਕੁਛ ਉਹਨਾਂ ਨੇ ਪੇਂਟਿੰਗਸ ਬਣਾਈਆਂ ਨੇ ਬਹੁਤ ਕਮਾਲ ਦੀਆਂ। ਕਦੇ ਉਹਨਾਂ ਦੀਆਂ ਪੇਂਟਿੰਗਸ ਦੇਖਿਓ। ਜਿਹੜੀ ਤੁਸੀਂ ਕੀਤੀ ਹੈ ਕੈਪੇਬਿਲਿਟੀ ਦੀ ਗੱਲ ਆ, ਉਹ ਕਹਿੰਦੇ ਨੇ ਵੀ ਟਰਾਈ your muscles. ਬਹੁਤ ਸਾਰੇ ਬਹੁਤ ਵਾਰੀ ਅਸੀਂ ਨਾ ਆਪਣੀ ਉਸ ਕੈਪੇਬਿਲਿਟੀ ਨੂੰ ਟਰਾਈ ਨਹੀਂ ਕਰਦੇ। ਉਹਦੇ ਲਈ ਬਹੁਤ ਜਿਗਰਾ ਚਾਹੀਦਾ, ਬਹੁਤ ਸਬਰ ਚਾਹੀਦਾ। ਜਿਵੇਂ ਉਹਨਾਂ ਨੇ ਦੋ ਹੀ ਫਿਲਮਾਂ ਕੀਤੀਆਂ ਨੇ, ਕਹਿਣ ਦਾ ਮਤਲਬ ਕਿ ਜਦੋਂ ਉਹਨਾਂ ਨੇ ਮਸਤਾਨੇ ਕੀਤੀ ਤੇ ਉਸ ਤੋਂ ਬਾਅਦ ਟਿਕਾ ਕੇ ਟਾਈਮ ਲਿਆ, ਤਾਂ ਆਪਣੇ ਆਪ ਨੂੰ ਤਿਆਰ ਕਰਨਾ ਉਹਨੇ ਸਬਰ ਨਾਲ, ਸੰਤੋਖ ਨਾਲ, ਸਹਿਜ ਨਾਲ, ਉਹ ਸ਼ਰਨ ਭਾਜੀ ਦੇ ਸੁਭਾਅ 'ਚ ਹੈਗਾ ਤੇ ਉਹਨਾਂ ਨੇ ਉਹ ਸਿੱਧ ਕਰਕੇ ਦਿਖਾਤਾ ਇਸ ਵਾਰ।
ਸੋ ਅੱਜ ਦਰਸ਼ਕਾਂ ਨੇ ਜਿੰਨਿਆਂ ਨੇ ਵੀ ਫਿਲਮ ਦੇਖੀ, ਉਹਨਾਂ ਨੇ ਕਿਹਾ ਵੀ ਰਹਿੰਦੀ ਦੁਨੀਆ ਤੱਕ ਇਹ ਫਿਲਮ ਰਹੂਗੀ ਤੇ ਇਹ ਇੱਕ ਇਤਿਹਾਸਿਕ ਫਿਲਮ, ਇੱਕ ਮਾਈਲਸਟੋਨ ਬਣ ਜਾਏਗਾ। ਉਸ ਫਿਲਮ ਦਾ ਤੁਸੀਂ ਵੀ ਇੱਕ ਹਿੱਸਾ ਹੈਗੇ ਹੋ, ਹਨਾ, ਤੇ ਉਸ ਕਿਰਦਾਰ ਬਾਰੇ ਦਰਸ਼ਕਾਂ ਨੇ ਜਿਨ੍ਹਾਂ ਨੇ ਸਾਰੇ ਕੰਪਲੀਮੈਂਟਸ ਦਿੱਤੇ ਨੇ, ਉਹ ਕੰਪਲੀਮੈਂਟਸ ਲੈ ਕੇ ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ ਤੇ ਅੱਜ ਕੀ ਫੀਲਿੰਗ ਹੈ ਦਿਲ ਦੇ?
ਇੱਕ ਹੁੰਦਾ ਰੀਜਨਲ ਸਿਨੇਮੇ ਦੀ ਹਿਸਟਰੀ, ਇੱਕ ਹੁੰਦੀ ਹੈ ਨੈਸ਼ਨਲ ਸਿਨੇਮੇ ਦੀ, ਇੱਕ ਹੁੰਦਾ ਵਰਲਡ ਸਿਨੇਮਾ। ਜਦੋਂ ਵਰਲਡ ਸਿਨੇਮੇ ਦੀਆਂ ਬੈਸਟ ਫਿਲਮਾਂ ਕੱਢੀਆਂ ਜਾਣਗੀਆਂ ਕਿ ਇਸ ਤੋਂ ਇੰਨੇ ਸਾਲ ਦੇ ਦਰਮਿਆਨ ਉਸ ਸਮੇਂ 'ਚ ਕਿਹੜੀਆਂ ਗ੍ਰੇਟ ਫਿਲਮਾਂ ਬਣੀਆਂ, ਤਾਂ ਵਨ ਆਫ them ਜਿਹੜੀ ਹੈਗੀ ਸੀ Guru Nanak Jahaz ਹੋਊਗੀ।
ਹੁਣ ਦੇ ਹੁਣ ਦੇ ਕੈਨੇਡੀਅਨਸ ਜਿਹੜੇ ਸਾਡੇ ਪੰਜਾਬੀ ਨੇ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਸਿਟੀਜ਼ਨ ਵੀ ਹੋ ਗਏ ਨੇ, ਹਨਾ, ਉੱਥੇ ਇਲੈਕਸ਼ਨਸ ਵੀ ਜਿੱਤ ਰਹੇ ਨੇ, ਉਹਨਾਂ ਲਈ ਅੱਜ ਕੀ ਕਹੋਗੇ?
ਇਹ ਵੀ ਸਾਡੀ ਤਾਕਤ ਹੈ। ਅਸੀਂ ਜਿੱਥੇ ਜਾਂਦੇ ਹਾਂ ਆਪਣੀਆਂ ਜੜ੍ਹਾਂ ਜਮਾ ਲੈਂਦੇ ਹਾਂ, ਉੱਥੋਂ ਦੇ ਹੋ ਜਾਂਦੇ ਹਾਂ। ਫਿਰ ਇਹ ਨਹੀਂ ਕਿ ਉੱਥੇ ਜਾ ਕੇ ਉਹਨਾਂ ਲੋਕਾਂ ਉਹਨਾਂ ਲੋਕਾਂ ਲਈ ਵੀ ਸੇਵਾ ਦਾ ਕੰਮ ਕਰਦੇ ਹਾਂ। ਉਹ ਚਾਹੇ ਕਰੋਨਾ ਦੇ ਟਾਈਮ 'ਚ ਹੋਵੇ, ਤੁਸੀਂ ਦੇਖਿਆ ਲੋਕਾਂ ਨੇ ਲੰਗਰ ਲਾਏ। ਤਾਂ ਮੈਂ ਅੱਜ ਵੀ ਜਿੰਨੇ ਵੀ ਮੇਰੇ ਭਰਾ, ਛੋਟੇ ਵੀਰ ਜਾਂ ਵੱਡੇ ਵੀਰ ਉੱਥੇ ਹੈਗੇ ਆ, ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰੂੰਗਾ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ ਸਾਨੂੰ ਬਹੁਤ ਪਿਆਰੀ ਮਹਿਕ ਦਿੱਤੀ ਹੈ, ਸੱਚ ਦੀ ਮਹਿਕ ਦਿੱਤੀ ਹੈ। ਅਸੀਂ ਜਿੱਥੇ ਵੀ ਜਾਈਏ ਆਪਣੀ ਮਹਿਕ ਖੰਡਾਉਂਦੇ ਜਾਈਏ, ਕਿਉਂਕਿ ਧਰਤੀ ਸਭ ਦੀ ਹੈ ਇਹ।
ਆਖਰੀ ਸਵਾਲ ਹੈ ਮੇਰਾ, ਤੁਸੀਂ ਥੀਏਟਰ ਨਾਲ ਜੁੜੇ ਹੋਏ ਹੋ ਤੇ ਜਦੋਂ ਕੋਈ ਥੀਏਟਰ ਵਾਲਾ ਬੰਦਾ ਅੱਗੇ ਆ ਜਾਂਦਾ ਹਾਲੀਵੁੱਡ ਲੈਵਲ ਦੀ ਫਿਲਮ ਦੇ ਵਿੱਚ, ਅੱਜ ਤੁਸੀਂ ਹੈਗੇ ਹੋ, ਤੇ ਉਹ ਜਿਹੜੇ ਬਾਕੀ ਥੀਏਟਰ ਕਰ ਰਹੇ ਨੇ ਉਹਨਾਂ ਦੇ ਵਿੱਚ ਵੀ ਇੱਕ ਉਮੀਦ ਜਾਗ ਜਾਂਦੀ ਆ, ਇੱਕ ਉਹਨਾਂ ਦੇ ਦਿਲ 'ਚ ਵੀ ਵੱਡਾ ਸੁਪਨਾ ਆ ਜਾਂਦਾ ਆ, ਉਹਨਾਂ ਮੁੰਡਿਆਂ ਲਈ?
ਸ਼ੇਰਨੀ ਦਾ ਦੁੱਧ ਕਹਿੰਦੇ ਸੋਨੇ ਦੇ ਭਾਂਡੇ 'ਚ ਸਮਾਉਂਦਾ। ਆਪਣੇ ਆਪ ਨੂੰ ਤਿਆਰ ਕਰਦੇ ਰਹੋ, ਜਿਸ ਦਿਨ ਉਹ ਭਾਂਡਾ ਤਿਆਰ ਹੋ ਗਿਆ, ਉਸ ਤਰ੍ਹਾਂ ਦੇ ਕਿਰਦਾਰ, ਉਸ ਤਰ੍ਹਾਂ ਦਾ ਕੰਮ ਆਪੇ ਮਿਲਣ ਲੱਗ ਜਾਊਗਾ।